ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ, ਅੱਜ ਇੱਕ ਮੀਟਿੰਗ ਹੋਈ ਹੈ, ਠੀਕ ਹੈ ਜੀ, ਤੇ ਜੋ ਕੀ ਹੋਈ ਆ ਉਹ ਵੀ ਤੁਹਾਨੂੰ ਦੱਸਾਂਗੇ। ਆਓ ਲੈ ਚੱਲਦੇ ਹਾਂ ਸੀਨੀਅਰ ਉਸਤਾਦ ਸਾਹਿਬਾਨ ਜੀ ਉਹਨਾਂ ਦੇ ਕੋਲ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਹਾਂਜੀ, ਹਲੋ ਜੀ, ਇੱਧਰ ਆਪਣੇ ਸੰਜੂ ਉਸਤਾਦ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਇਹ 'ਚ ਕਿਹੜੀ ਮਾੜੀ ਗੱਲ ਆ? ਬਿਲਕੁਲ ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਧਰ ਆਪਣੇ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ, ਜਿੰਦੇ ਰਹੋ ਜੀ, ਜਿੰਦੇ ਰਹੋ।
ਇੱਧਰ ਆਪਣੇ ਲਾਟੀ ਉਸਤਾਦ ਜੀ ਕੜੇ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਰਾਜੂ।
ਇੱਧਰ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਜਿੰਦੇ ਰਹੋ।
ਇੱਧਰ ਆਪਣੇ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
ਇੱਧਰ ਆਪਣੇ ਸੀਨੀਅਰ ਪਲੇਅਰ ਵੱਡੇ ਉਸਤਾਦ ਜੀ ਬਾਬਾ ਛੰਨੂ ਜੀ, ਬਾਬਾ ਜੀ ਪੈਰੀ ਪੈਂਦੇ ਆ ਜੀ।
ਜਿੰਦੇ ਰਹੋ ਜੀ, ਜਿੰਦੇ ਰਹੋ।
ਇੱਧਰ ਆਪਣੇ ਵੱਡੇ ਉਸਤਾਦ ਜੀ ਸੀਨੀਅਰ ਉਸਤਾਦ ਜੀ ਸਰਦਾਰ ਕੱਪਲ ਕੌਸ਼ਲ ਜੀ ਉਸਤਾਦ ਜੀ ਹੋਣੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਇੱਧਰ ਆਪਣੇ ਸਾਜਨ ਵੀਰ ਜੀ ਖਲੀਫਾ ਸਾਹਿਬ, ਠੀਕ ਹੈ ਜੀ। ਇਹ ਬੱਬੂ ਭਲਵਾਨ ਜੀ, ਠੀਕ ਹੈ ਜੀ, ਖਲੀਫੇ ਹਰਦੀਪ ਉਸਤਾਦ ਜੀ ਹੁਣਾਂ ਦੇ, ਸਤਿ ਸ਼੍ਰੀ ਅਕਾਲ ਭਾਈ। ਆਪਣੇ ਗੁਰੀ ਵੀਰ ਜੀ ਨਾਲ ਹੀ ਹਰਦੀਪ ਉਸਤਾਦ ਜੀ ਹੁਣਾਂ ਦਾ ਸ਼ੌਂਕ ਕਰਦੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਹਰਦੀਪ ਉਸਤਾਦ ਜੀ ਨਵੀਂ ਆਬਾਦੀ ਵਾਲੇ, ਪੈਰੀ ਪੈਂਦੇ ਉਸਤਾਦ ਜੀ। ਇੱਧਰ ਵਿਜੇ ਉਸਤਾਦ ਜੀ ਅਠਾਸੀ ਫੁੱਟ ਰੋਡ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਆਪਣੇ ਸਿੰਮੂ ਵੀਰ ਜੀ ਹੋਣੀ, ਬਿੱਲੇ ਵੀਰ ਹੋਣੀ ਆਸਟ੍ਰੇਲੀਆ ਵਾਲੇ ਉਸਤਾਦ ਜੀ ਹੋਣੀ ਤੇ ਸਿੰਮੂ ਵੀਰ ਖਲੀਫਾ ਵੀਰ ਜੀ ਹੋਣੀ। ਆਓ ਜੀ ਉਸਤਾਦ ਜੀ ਹੋਣਾਂ ਦੇ ਕੋਲ ਲੈ ਚੱਲਦੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਜਿਉਂਦੇ ਵਸਦੇ ਰਹੋ ਜੀ, ਸਤਿ ਸ਼੍ਰੀ ਅਕਾਲ ਜੀ।
ਸਾਰੇ ਉਸਤਾਦ ਸਾਹਿਬਾਨਾਂ ਨੂੰ ਦੁਬਾਰਾ ਤੋਂ ਪੈਰੀ ਪੈਂਦਾ ਜੀ। ਇਹ ਸਾਰੇ ਆਪਣੇ ਚੇਅਰਮੈਨ ਸਾਹਿਬ ਨਾਲ ਆਪਣੇ ਸਾਰੇ ਉਸਤਾਦ ਸਾਹਿਬਾਨ ਜੀ, ਜਿੱਦਾਂ ਕਿ ਸਾਰਿਆਂ ਨਾਲ ਤੁਹਾਡੀ ਮੁਲਾਕਾਤ ਕਰਾਈ ਦਿੱਤੀ ਹੈ। ਹਾਂਜੀ ਉਸਤਾਦ ਜੀ, ਤੁਸੀਂ ਕੁਛ ਕਹਿ ਰਹੇ ਸੀ, ਆਪਾਂ ਵੀਡੀਓ ਸ਼ੂਟ ਕਰਨੀ ਸੀ।
ਹਾਂਜੀ ਹਾਂਜੀ, ਐਤਵਾਰ ਜਿਹੜਾ ਕੁੱਕੜਾਂ ਵਾਲੀ ਛੱਤ ਦੇ ਉੱਤੇ ਫੰਕਸ਼ਨ ਹੋਇਆ ਸੀ ਇੱਕ ਬਲਵਿੰਦਰ ਸਿੰਘ ਦੀ ਪੱਗ ਦੀ ਬਹਾਲੀ ਮੁਤਲਕ, ਉਸ ਪਤ- ਪੱਗ ਮੁਤਲਕ ਮੈਂ ਕੁਝ ਦੋ ਚਾਰ ਆਪਣੀਆਂ ਗੱਲਾਂ ਰੱਖਣੀਆਂ ਚਾਹੁੰਦਾ। ਅਸੀਂ ਉਹਨੂੰ ਕੱਟਿਆ ਨਹੀਂ ਸੀ, ਉਹਨੇ ਪੱਗ ਸਾਨੂੰ ਖੁਦ ਵਾਪਸ ਕੀਤੀ ਸੀ ਔਰ ਉਹ ਔਨ ਰਿਕਾਰਡ ਸਾਰੀਆਂ ਚੀਜ਼ਾਂ ਹੈਗੀਆਂ, ਕਿਉਂਕਿ ਬਾਠ ਸਾਹਿਬ ਦੀ ਜਿਹੜੀ ਇੰਟਰਵਿਊ ਸੀਗੀ ਉਹਨਾਂ ਦੇ ਨਾਲ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਉਸਤਾਦ ਹੋਰਾਂ ਨੇ ਤੁਹਾਨੂੰ ਜਿਹੜੀ ਆ ਖੁਦ ਮੁਖਤਿਆਰੀ ਦਿੱਤੀ ਹੈ ਤੇ ਉਹਦੇ ਮੁਤਲਕ ਤੁਸੀਂ ਜਿਹੜੀ ਹੈ ਜ਼ਿੰਮੇਵਾਰੀ ਜਿਹੜੀ ਉਹਨਾਂ ਆਪਣੀ ਵਾਪਸ ਲਈ ਹੈ ਤੇ ਜ਼ਿੰਮੇਵਾਰੀ ਦੇ ਕੇ ਤੁਸੀਂ ਉੱਡਣਾ। ਔਰ ਉਹਦੇ 'ਚ ਉਹਨੇ ਕਲੀਅਰ ਕੱਟ ਹੋਸ਼ੋ ਹਵਾਸ 'ਚ ਕਿਹਾ ਸੀ ਜੀ ਪੱਗ ਮੈਂ ਵਾਪਸ ਦੇਣ ਨੂੰ ਤਿਆਰ ਹਾਂ, ਜਦੋਂ ਚਾਹਣਗੇ ਪੱਗ ਵਾਪਸ ਹੋ ਜਾਏਗੀ।
ਕੀ ਰਹੀ ਗੱਲ ਪੱਗ ਦੀ, ਜੇ ਪੱਗ ਤੱਕ ਗੱਲ ਆ ਵੀ ਜਾਊਗੀ, ਪੱਗ ਆਪਣੀ ਜਿਹੜੀ ਵਾਪਸ ਹੈ ਉਹ ਤਿਆਰ ਆ ਕਰਨ ਨੂੰ।
ਹੂੰ।
ਮਤਲਬ ਜਿਹੜੀ ਸਾਡੀ ਪੱਗ ਆ ਕੁਲਤਾਰ ਸਾਜ਼ ਹੁਣਾਂ ਦੀ, ਉਹ ਅਸੀਂ ਪੱਗ ਆਪਣੀ ਵਾਪਸ ਜਿਹੜੀ ਤਿਆਰ ਆ ਕਰਨ ਨੂੰ, ਲੈਣੀ ਜਦੋਂ ਵੀ ਲੈ ਸਕਦੇ ਨੇ ਸਾਡੇ ਕੋਲ।
ਹੂੰ।
ਉਸ ਤੋਂ ਬਾਅਦ ਅਸੀਂ ਉਹਨੂੰ ਉਸ ਪੱਗ ਦੀ ਵਾਪਸੀ ਦਾ ਮੁਤਾਲਬਾ ਕਰ ਲਿਆ ਸੀ। ਫਿਰ ਉਸ ਤੋਂ ਬਾਅਦ ਉਹਨੇ ਇੱਕ ਹੋਰ ਕੰਡੀਸ਼ਨ ਰੱਖੀ ਸੀ ਜੀ, ਜਿਨ੍ਹਾਂ ਨੇ ਮੈਨੂੰ ਪੱਗ ਦਿੱਤੀ ਆ ਉਹਨਾਂ ਨੂੰ ਨਾਲ ਬਿਠਾ ਕੇ ਉਸਤਾਦ ਹੋਰੀ ਐਜ਼ ਏ ਮੋਹਰੀ ਤੇ ਵਾਇਸ ਪਾਣ ਤੇ ਪੱਗ ਦੀ ਵਾਪਸੀ ਹੈ। ਔਰ ਅਸੀਂ ਉਹਦਾ ਉਹ ਵੀ ਮੁਤਾਬਲਾ ਮੁਤਾਬਲਾ ਜਿਹੜਾ ਸੀ ਨਾ ਪੂਰਾ ਕਰ ਦਿੱਤਾ ਔਰ ਉਹ ਵੀ ਔਨ ਰਿਕਾਰਡ ਹੈ। ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਨੇ। ਔਰ ਅੱਜ ਇਹਨਾਂ ਨੇ ਸਾਰਿਆਂ ਨੇ ਉੱਥੇ ਬੈਠ ਕੇ ਇੱਕ ਪੰਚਾਇਤੀ ਪੱਗ ਦਿੱਤੀ ਹੈ। ਉਹ ਮੇਰੇ ਜਾਂ ਮੇਰੇ ਥਰੂ ਦਿੱਤੀ ਹੋਈ ਪੱਗ ਜਿਨ੍ਹਾਂ ਦਿੱਤੀ ਹੈ ਉਹਨਾਂ ਤੋਂ ਬਿਨਾਂ ਜਿਹੜੀ ਹੈ ਉਹ ਜਾਇਜ਼ ਕਰਾਰ ਨਹੀਂ ਦਿੱਤੀ ਜਾ ਸਕਦੀ। ਅਸੀਂ ਉਹਨੂੰ ਕੱਲ੍ਹ ਵੀ ਕੱਟਿਆ ਸੀ, ਅੱਜ ਵੀ ਕੱਟਿਆ ਤੇ ਕੱਲ੍ਹ ਵੀ ਉਹ ਕੱਟਿਆ ਹੀ ਰਹੇਗਾ। ਅਗਰ ਉਹਨੂੰ ਐਜ਼ ਏ ਉਸਤਾਦ ਜਾਂ ਐਜ਼ ਏ ਸ਼ਾਗਿਰਦ ਜਾਂ ਐਜ਼ ਏ ਖਲੀਫਾ ਉਹਨਾਂ ਨੇ ਰਿਟੇਨ ਕਰਨਾ ਤੇ ਉਹ ਆਪਣੇ ਜੋ ਉਹਦਾ ਤਰੀਕਾਕਾਰ ਹੈ ਉਸ ਤਰੀਕੇਕਾਰ ਨਾਲ, ਜੋ ਕਿ ਤਰੀਕਾ ਉਹਨਾਂ ਨੇ ਲੱਕੀ ਦੇ ਨਾਲ ਵਰਤਿਆ, ਉਸ ਤਰੀਕੇ ਦੇ ਨਾਲ ਉਹਨੂੰ ਚਾਹੇ ਖਲੀਫਾ ਕਰਨ, ਚਾਹੇ ਉਸਤਾਦ ਕਰਨ ਤੇ ਚਾਹੇ ਸ਼ਾਗਿਰਦ ਹੀ ਰੱਖਣ, ਉਹਦੇ ਤੇ ਸਾਡਾ ਕੋਈ ਜ਼ੋਰ ਜ਼ਬਰ ਨਹੀਂ ਗਾ। ਪਰ ਸਾਡੀ ਪੱਗ ਜਿਹੜੀ ਹੈ ਉਹ ਵਾਪਸ ਆ ਚੁੱਕੀ ਹੋਈ ਹੈ, ਉਹਨੇ ਕਰਤੀ ਹੈ, ਉਹ ਰਿਟੇਨ ਹੈ ਸਾਡੇ ਕੋਲ। ਉਹ ਜਦੋਂ ਦੇਣੀ ਚਾਹਾਂਗੇ ਜੇ ਅਸੀਂ ਤੇ ਉਹ ਅਸੀਂ ਹੀ ਦਾਂਗੇ, ਮੇਰੀ ਥਾਂ ਤੇ ਕੋਈ ਹੋਰ ਪੱਗ ਨਹੀਂ ਦੇ ਸਕਦਾ। ਔਰ ਇਹਦੀ ਐਗਜ਼ਾਮਪਲ ਇੱਕ ਇਹ ਹੈ ਕਿ ਇਹਨਾਂ ਦੇ ਹੀ ਪਿਛਲੇ ਟੂਰਨਾਮੈਂਟ ਟੂ ਸੀਜ਼ਨ ਦੇ ਵਿੱਚ ਭੋਲੂ ਨੇ ਆਪਣਾ ਸ਼ਾਗਿਰਦ ਕੱਟਿਆ ਸੀ ਰਾਤ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਆਸ-ਪਾਸ, ਫੱਤੂ, ਔਰ ਸਵੇਰੇ ਉਹਨੂੰ ਬਹਾਲ ਕਰ ਲਿਆ ਸੀ। ਉਹ ਫੱਤੂ ਨੂੰ ਬਹਾਲ ਕਰਨ ਵਾਲਾ ਵੀ ਉਹੀ ਉਹਦਾ ਉਸਤਾਦ ਸੀ ਤੇ ਕੱਟਣ ਵਾਲਾ ਵੀ ਉਹੋ ਸੀ, ਕਿਸੇ ਦੂਸਰੇ ਨੇ ਉਹਨੂੰ ਨਹੀਂ ਸੀ ਬਹਾਲ ਕਰ ਲਿਆ, ਕਿਉਂਕਿ ਇਹ ਸਿਰਫ ਤੇ ਸਿਰਫ ਹੱਕ ਉਸੇ ਉਸਤਾਦ ਦਾ ਹੀ ਹੁੰਦਾ, ਜਿਹਨੇ ਕੱਟਿਆ ਉਹੀ ਬਹਾਲ ਕਰ ਸਕਦਾ। ਇਹ ਜ਼ਰੂਰ ਹੈ ਕਿ ਮੀਟਿੰਗ ਸੱਦ ਕੇ ਉਹਨੂੰ ਬਹਾਲ ਕਰ ਸਕਦਾ, ਬਟ ਉਹਦੇ ਤੋਂ ਬਿਨਾਂ ਬਹਾਲੀ ਜਿਹੜੀ ਹੈ ਨਜਾਇਜ਼ ਹੈ ਔਰ ਕਦੀ ਨਹੀਂ ਹੋ ਸਕਦੀ। ਔਰ ਅਸੀਂ ਅੱਜ ਵੀ ਉਹੀ ਕਹਾਂਗੇ ਕਿ ਉਹ ਕੱਟਿਆ ਹੋਇਆ, ਉਹਦੇ ਨਾਲ ਜਿਹੜਾ ਵੀ ਸ਼ੌਂਕ ਕਰੇਗਾ ਅਸੀਂ ਉਹਨੂੰ ਵੀ ਕੱਟਿਆ ਹੋਇਆ ਹੀ ਸਮਝਾਂਗੇ, ਕਿਉਂਕਿ ਬੇਉਸਤਾਦੇ ਨਾਲ ਜਿਹੜਾ ਸ਼ੌਂਕ ਕਰਦਾ ਇਹ ਸਾਰੀਆਂ ਸਭਾ ਦੇ ਵਿੱਚ ਉਹਨੂੰ ਮੰਨਿਆ ਨਹੀਂ ਜਾ ਸਕਦਾ ਔਰ ਕਿਸੇ ਕੰਡੀਸ਼ਨ 'ਚ ਨਹੀਂ ਮੰਨਿਆ ਜਾਏਗਾ। ਬਟ ਸਰਦਾਰ ਹੋਰਾਂ ਨੇ ਬੜੀ ਅੱਛੀ ਇੱਕ ਗੱਲ ਕਹੀ ਸੀ, ਉਹਨਾਂ ਨੂੰ ਪਹਿਲੇ ਅਨਾਉਂਸ ਕੀਤਾ ਸੀ ਨਾਲ ਬਿਠਾ ਕੇ ਵੀ ਇਹ ਬੜਾ ਅੱਛਾ ਪਲੇਅਰ ਆ। ਅਸੀਂ ਵੀ ਕਹਿੰਦੇ ਅੱਛਾ ਪਲੇਅਰ ਆ, ਸਾਡੇ ਨਾਲ ਜਿੰਨੀ ਦੇਰ ਰਿਹਾ ਬੜਾ ਅੱਛਾ ਰਿਹਾ, ਬੜੇ ਅੱਛੇ ਤਰ੍ਹਾਂ ਅਸੀਂ ਡਿਪਾਰਟ ਹੋਏ। ਅਗਰ ਉਹਨਾਂ ਨੇ ਉਹਨੂੰ ਵਾਅਦਾ ਕੀਤਾ ਸੀਗਾ ਵੀ ਉਸਤਾਦੀ ਸ਼ਾਗਿਰਦੀ ਕਰਾਂਗੇ ਔਰ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਕਰਕੇ ਤੇ ਇਹਨੂੰ ਉਸਤਾਦੀ ਦੀ ਪੱਗ ਨਾਲ ਨਵਾਜ਼ਾਂਗੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਵਾਅਦਾ ਪਲੀਜ਼ ਪੂਰਾ ਕਰੋ ਤੇ ਉਹਦੇ 'ਚ ਮੂੰਹ ਉਹਦੇ ਮੂੰਹ ਦੇ ਵਿੱਚ ਲੱਡੂ ਪਾ ਕੇ ਉਹਨੂੰ ਆਪਣੇ ਛੀਨਾ ਗਰੁੱਪ ਦਾ ਪਰਫੈਕਟ ਮੈਂਬਰ ਬਣਾਓ, ਨਾ ਕਿ ਇਸ ਤਰ੍ਹਾਂ ਦਾ ਮੈਂਬਰ ਬਣਾਇਆ ਜਾਏ ਜੀ ਅਸੀਂ ਇਹਦੀ ਸਪੁਰਦਾਰੀ ਲੈਂਦੇ ਹਾਂ। ਸਪੁਰਦਾਰੀ ਉਦੋਂ ਤੱਕ ਹੀ ਸੀ ਜਦੋਂ ਤੱਕ ਮੈਂ ਉਹਨੂੰ ਡਿਕਲੇਅਰ ਕੀਤਾ ਸੀ ਕਿ ਖੁਦ ਮੁਖਤਿਆਰੀ ਲੈ ਸਕਦਾ, ਉਹਨੇ ਉਹਦੇ ਤੋਂ ਡਿਨਾਈ ਕਰ ਗਿਆ ਸੀ। ਉਹ ਟਾਈਮ ਲੰਘ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਕੱਟ ਦਿੱਤਾ ਤੇ ਅੱਜ ਦੀ ਡੇਟ 'ਚ ਉਹਦੀ ਕੋਈ ਸਪੁਰਦਾਰੀ ਲੈਂਦਾ ਤੇ ਉਹ ਗਲਤ ਹੈ। ਉਹਨੂੰ ਜਾਇਜ਼ ਤੌਰ ਤੇ ਸ਼ਾਗਿਰਦ ਕੀਤਾ ਜਾਵੇ, ਚਾਹੇ ਉਹਨੂੰ ਖਲੀਫਾ ਕੀਤਾ ਜਾਏ ਤੇ ਚਾਹੇ ਉਸਤਾਦ ਕੀਤਾ ਜਾਏ, ਸਾਨੂੰ ਉਹਦੇ ਤੇ ਕੋਈ ਵੀ ਇਤਰਾਜ਼ ਨਹੀਂ ਹੈ। ਸਿਰਫ ਇਤਰਾਜ਼ ਇਹੀ ਹੈ ਕਿ ਸਾਡੀ ਪੱਗ ਸਾਡੇ ਘਰ ਆ, ਉਹਨੂੰ ਬਰਕਰਾਰ ਨਹੀਂ ਕੋਈ ਕਰ ਸਕਦਾ।
ਬਸ ਇਹੀ ਮੇਰੀ ਸਾਰਿਆਂ ਅੱਗੇ ਗੁਜ਼ਾਰਿਸ਼ ਹੈ।
ਨਹੀਂ, ਤੇ ਇੱਕ ਮੈਂ ਸਵਾਲ ਸਾਹਿਬ, ਸਵਾਲ ਇਹ ਵਾ ਕਿ ਤੁਹਾਨੂੰ ਉਹਨੇ ਪੱਗ ਵਾਪਸ ਕਰਤੀ, ਤੁਸੀਂ ਉਹਨੂੰ ਐਕਸੈਪਟ ਕਰ ਲਿਆ?
ਬਿਲਕੁਲ ਕਰ ਲਿਆ ਜੀ, ਐਕਸੈਪਟ ਕਰ ਲਿਆ।
ਨਹੀਂ, ਉਹਨੂੰ ਉਹ ਦੁਬਾਰਾ ਪੱਗ ਤੁਹਾਡੇ ਵਾਲੀ ਬਹਾਲ ਕਰਤੀ ਹੈ?
ਹਾਂਜੀ, ਮੇਰੇ ਵਾਲੀ ਪੱਗ ਉਹ ਕਹਿੰਦੇ ਜੀ ਇਹ ਬਹਾਲ ਹੈ।
ਨਹੀਂ ਨਹੀਂ ਨਹੀਂ, ਇਹ ਤੇ ਬਿਲਕੁਲ ਗਲਤ ਆ ਜੀ।
ਤੇ
ਨਹੀਂ ਨਹੀਂ ਨਹੀਂ, ਇਹ ਤਰ੍ਹਾਂ ਨਹੀਂ ਹੋ ਸਕਦਾ।
ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਹੋਇਆ, ਅੱਗੇ ਵੀ ਨਹੀਂ ਹੋਇਆ, ਕਦੀ
ਇਹ ਤੇ ਤੁਸੀਂ ਕਰੋਗੇ ਤੇ ਹੋਏਗਾ, ਨਹੀਂ ਤੇ ਨਹੀਂ ਹੋ ਸਕਦਾ।
ਹਾਂਜੀ
ਬਿਲਕੁਲ ਇਹੀ ਮੈਂ ਕਹਿ ਰਿਹਾ ਜੀ, ਮੇਰਾ ਇਹੀ ਓਬਜੈਕਸ਼ਨ।
ਅੱਛਾ, ਮੈਂ ਸਮਝਿਆ ਵੀ ਉਹਨਾਂ ਨੇ ਆਪਣੀ ਪੱਗ ਦਿੱਤੀ ਹੈ।
ਨਹੀਂ ਨਹੀਂ, ਉਹ ਆਪਣੀ ਪੱਗ ਦੇਣ ਜੀ, welcome ਹੈ।
ਆਪਣੀ ਪੱਗ ਦੇ ਸਕਦੇ ਆ, ਤੁਹਾਡੀ ਥੋੜੀ ਪੱਗ ਨੂੰ ਉਹ ਬਹਾਲ ਕਰ ਸਕਦੇ ਆ।
ਹਾਂ, ਜਿਹੜਾ ਹਾਂ ਜਿਹੜਾ ਉਹਨਾਂ ਨੇ ਲੱਕੀ ਨੂੰ ਖਲੀਫਾ ਕੀਤਾ, ਉਹਦੇ ਲਈ ਉਹਨਾਂ ਨੂੰ ਮੁਬਾਰਕਬਾਦ ਆ। ਉਹਨਾਂ ਨੇ ਪੂਰਾ ਥਰੂ ਚੈਨਲ ਕੀਤਾ, ਉਹਦੇ ਲਈ ਉਹਨਾਂ ਨੂੰ ਮੁਬਾਰਕ ਆ ਬਹੁਤ ਬਹੁਤ। ਪਰ ਇਹ ਹੈ ਕਿ ਸਾਡਾ ਜਿਹੜਾ ਇਹਦਾ ਮੁਤਾਲਬਾ ਸੀ ਛੱਤ ਮੇਰੀ, ਇਹਦੀ ਛੱਤ ਉਹ ਖੁੱਸ ਗਈ ਹੈ। ਅੱਜ ਦੀ ਡੇਟ 'ਚ ਉਹ ਛੱਤ ਵੀ ਇਹਦੀ ਖੁੱਸ ਗਈ ਹੈ, ਇਹਦੇ ਥੱਲੇ ਛੱਤ ਨਹੀਂ ਰਹੀ। ਇਹ ਬਿਨਾਂ ਛੱਤ ਦੇ ਤੇ ਬਿਨਾਂ ਉਸਤਾਦੀ ਸ਼ਾਗਿਰਦੀ ਦੇ ਅੱਜ ਸਟੈਂਡ ਕਰ ਰਿਹਾ। ਅਗਰ ਇਹਨੂੰ ਲੈਣਾ, ਇਸ ਕਬੂਤਰਬਾਜੀ ਦੇ ਵਿੱਚ ਲੈਣਾ, ਸ਼ੌਂਕ 'ਚ ਲੈਣਾ, ਤੇ ਇਹਨੂੰ ਮੈਂ ਤੇ ਚਾਹਾਂਗਾ ਕਿ ਲਿਆ ਜਾਏ। ਅੱਛਾ ਸ਼ਾਗਿਰਦ ਹੈ, ਅੱਛਾ ਖਿਡਾਰੀ ਹੈ, ਬਕੌਲ ਤੋਂ ਉਹਨਾਂ ਦੇ ਬਹੁਤ ਅੱਛਾ ਖਿਡਾਰੀ ਹੈ, ਚੈਂਪੀਅਨ ਰਿਹਾ। ਉਹਨੂੰ ਲੈਣ, ਉਹਦੇ ਜਿੰਨੇ ਵੀ ਇੱਥੇ ਦੇ ਐਕਸਪੀਰੀਅੰਸ ਨੇ ਉਹਨਾਂ ਦਾ ਫਾਇਦਾ ਲੈਣਾ ਚਾਹੀਦਾ, ਹਰ ਇੱਕ ਨੂੰ ਲੈਣਾ ਚਾਹੀਦਾ। ਸਾਡੇ ਨਾਲ ਨਹੀਂ ਨਿਭੀ, ਅਸੀਂ ਉਹਨੂੰ ਗ੍ਰੇਸਫੁਲੀ ਛੱਡ ਰਹੇ ਹਾਂ, ਸਮਾਈਲਿੰਗਲੀ ਛੱਡ ਰਹੇ ਹਾਂ। ਸਿਰਫ ਕਬੂਤਰਬਾਜੀ ਤੋਂ ਮੈਂ ਛੱਡਿਆ ਸੀ, ਇਹਦੀ ਮੇਰੀ ਪਰਸਨਲ ਗੱਲ ਹੋਈ ਸੀ, ਉਹਨੂੰ ਮੈਂ ਕਿਹਾ ਸੀ ਜ਼ਾਤੀ ਤੌਰ ਤੇ ਐਜ਼ ਏ ਸੋਸ਼ਲ ਕਿਤੇ ਸਾਡੀ ਲੋੜ ਪੈਂਦੀ ਹੈ ਤੇ ਆਪਾਂ ਹਾਜ਼ਰ ਹਾਂ, ਹਰ ਵੇਲੇ ਹਾਜ਼ਰ ਹਾਂ। ਸਿਰਫ ਕਬੂਤਰਬਾਜ਼ੀ ਖਤਮ ਕੀਤੀ ਹੈ।
ਇਹ ਇਹ ਚਲੋ, ਇਹ ਤੇ ਇੱਕ ਗੱਲ ਆ ਜੀ, ਇੱਕ ਹਾਸਾ ਹੋਈ ਨਹੀਂ ਗੱਲ ਆ ਜੀ ਇਹ ਵੀ ਜਿਹਨੂੰ ਪੱਗ ਵਾਪਸ ਹੋ ਗਈ, ਉਹਨੇ ਪੱਗ ਐਕਸੈਪਟ ਵਾਪਸ ਕਰ ਲਈ ਤੇ ਆਪਾਂ ਕੋਈ ਤੀਜਾ ਬੰਦਾ ਉਹਨੂੰ ਬਹਾਲ ਕਰ ਰਿਹਾ। ਇਹ ਤੇ ਗੱਲ ਨਹੀਂ ਬਣਦੀ ਹੈ
ਐ ਨਹੀਂ ਹੋ
ਨਹੀਂ, ਨਾਲੇ
ਨਾ, ਇਹ ਨਹੀਂ ਬਣਦੀ।
ਐ ਨਹੀਂ ਹੋ ਸਕਦਾ।
ਬਲਵਿੰਦਰ ਮੁਲਾਜ਼ਮ ਨੇ ਆਪ ਪੱਗ ਵਾਪਸ ਕੀਤੀ ਹੈ, ਇਹਨਾਂ ਤੇ ਮੰਗੀ ਨਹੀਂ ਆ ਤੇ ਮੈਂ ਰਹਿਣਾ ਹੀ ਨਹੀਂ। ਜਦੋਂ ਗੱਲ ਕਰੀ ਪੱਗ ਤੇ ਆਪ ਵਾਪਸ ਦਿੱਤੀ ਆ, ਜਾਂ ਤੇ ਆਪ ਇਹਨਾਂ ਇਹਨਾਂ ਨੇ ਵਾਪਸ ਕੀ ਲਈ ਹੁੰਦੀ ਤਾਂ ਆ। ਆਪ ਹੀ ਉਹਨੇ ਕਿਹਾ ਮੈਂ ਤੁਹਾਡੀ ਪੱਗ ਲੈਣੀ ਨਹੀਂ, ਮੈਂ ਕਿਸੇ ਹੋਰ ਦਾ ਚੱਲ ਜਾਣਾ, ਗੱਲ ਮੁੱਕ ਗਈ।
ਹਾਂ ਬਿਲਕੁਲ, ਔਰ ਅਸਲੀ ਅਸੀਂ ਉਹਨੂੰ ਸਮਾਈਲਿੰਗਲੀ ਭੇਜਿਆ ਜੀ ਉਹਨਾਂ ਕੋਲ।
ਹਾਂ,
ਸਾਨੂੰ ਕੋਈ ਨਹੀਂ ਹੈ ਗਮ, ਕੋਈ ਦੁੱਖ ਦਰਦ ਨਹੀਂ ਹੈ ਇਸ ਚੀਜ਼ ਦਾ ਕਿ ਉਹਨਾਂ ਕੋਲ ਕਿਉਂ ਗਿਆ। ਅੱਛੇ ਪਲੇਅਰ ਨੇ, ਉਹ ਵੀ ਬਹੁਤ ਅੱਛੇ ਪਲੇਅਰ ਨੇ।
ਬਾਜਵਾ ਸਾਹਿਬ, ਗੱਲ ਇਹ ਵਾ ਵੀ ਤੁਸੀਂ ਪੱਗ ਦੀ ਬਹਾਲੀ ਕਰ ਸਕਦੇ ਸੀ, ਉਹ ਵੀ ਤੁਹਾਡੇ ਕੋਲ ਆਂਦਾ ਵੈਸੇ ਤੇ ਉਹ ਦੁਬਾਰਾ ਲੱਡੂ ਖਾਂਦਾ ਹੈ ਨਾ, ਦੁਬਾਰਾ ਪੱਗ ਦੀ ਰਸਮ ਕਰਦਾ, ਕਿਉਂਕਿ ਇੱਕ ਵਾਰੀ ਪੱਗ ਵਾਪਸ ਹੋ ਗਈ ਤੇ
ਬਿਲਕੁਲ ਬਿਲਕੁਲ ਸਹੀ ਹੈ।
ਚਾਰ ਬੰਦੇ ਚਾਰ ਉਸਤਾਦਾਂ ਨੇ।
ਦੂਜਾ ਬੰਦਾ ਨਹੀਂ ਕਰ ਸਕਦਾ ਉਹਦੀ ਬਹਾਲੀ ਬਿਨਾਂ ਉਸਤਾਦ ਤੋਂ।
ਚਲੋ ਫਿਰ ਵੀ ਬਾਜਵਾ ਸਾਹਿਬ ਤੇ ਕਰ ਸਕਦੇ ਨੇ ਬਹਾਲ, ਗੱਲ ਮੁੱਕ ਗਈ।
ਹਾਂ, ਬਾਜਵਾ ਸਾਹਿਬ ਕਰ ਸਕਦੇ ਆ, ਬਾਜਵਾ ਸਾਹਿਬ ਕਰ ਸਕਦੇ, ਕਿਉਂਕਿ ਇਹ ਉਹਨਾਂ ਦੇ ਹੈਗੇ ਆ।
ਹਾਂਜੀ, ਠੀਕ ਹੋ ਗਿਆ ਉਸਤਾਦ ਜੀ, ਸਹਿਮਤੀ ਬਿਲਕੁਲ ਇਦਾਂ ਹੀ ਹੈ ਜੀ।
ਠੀਕ ਹੋ ਗਿਆ ਜੀ, ਬਿਲਕੁਲ ਠੀਕ ਹੈ ਜੀ। ਹਾਂ, ਇਸ ਤਰ੍ਹਾਂ ਹੀ ਬਣਦੀ ਹੈ, ਇਸ ਤਰ੍ਹਾਂ ਹੀ ਬਣਦਾ ਹੈ।
ਹਾਂਜੀ ਹਾਂਜੀ, ਠੀਕ ਹੈ ਸਿੰਮੂ ਵੀਰ ਜੀ, ਵਿਜੇ ਉਸਤਾਦ ਜੀ, ਹਰਦੀਪ ਉਸਤਾਦ ਜੀ, ਓਕੇ ਹੈ ਜੀ। ਆ ਲਓ ਜੀ, ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਨਾਲੇ ਆਪਾਂ ਪੱਗ।